I'm <muchas> going एक ओंकार वाहिगुरु जी, जी की फतेह श्री भगवती जी वार श्री भगवती जी की पातशाही दसवीं ਪ੍ਰਥਮ ਪਗਉ ਤੇ ਸੁਖਾਇ ਗੁਰੂ ਨਾਨਕ ਲੰਘਿ ਆਏ ਫਿਰੰਗਤ ਗੁਰ ਤੈਮ ਬਦਾਸ ਰਾਮਦਾਸਾ ਹੋਈ ਸਹਾਈ ਅਰਜਨ ਹਰ ਗੁਬਿੰਦ ਨਾਮ ਸਮਰਾਮ ਸ਼੍ਰੀ ਹਰਰਾਈ ਸ਼੍ਰੀ ਹਰਕ੍ਰਿਸ਼ਨ ਤੇ ਆਈਐ ਜਿਸ ਡਿਠੇ ਸਭ ਦੁਖ ਜਾਏ ਤੇਗ ਬਹਾਦਰ ਸਮਰਾਕ ਹਰ ਨਾਮ ਨਿਦ ਆਵੈ ਧਾਈ ਸਭ ਖਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਾਥ ਥਾਈ ਹੋਏ ਸਹਾਈ ਦਸਾਂ ਪਾਤਸ਼ਾਹੀਆਂ ਦੀ ਜੋਤ ਸਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦیدار ਦਾ ਧਿਆਨ ਪਰ ਕੀ ਖਾਲਸਾ ਜੀ ਬਲਜੀ ਵਾਹਿਗੁਰੂ ਅੰਜਾਂ ਪਿਆਰਿਆਂ ਚਾਂ ਸਾਹਿਬ ਜਾਨਾਂ ਚਾਲੀਆਂ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੀਗ ਚਲਾਈ ਤੇ ਗਵਾਹੀ ਦੇਖ ਯਮ ਦੇਟ ਕੀ ਤਾchna ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਤਰ ਕੀ ਖਾਲਸਾ ਜੀ ਬਲ ਜੀ ਵਾਹੇ ਰੋ ਜੁchna ਸੰਗਾ ਸੰਗਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹਿਆ ਰਿਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਪਰਵਾਣੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਸਨਾਸ ਮੁਹੂ ਸ਼ਹੀਦਾ ਦੇ ਪਵਿੱਤਰ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਵਾਹਿਗੁਰੂ ਪੰਚਾ ਤਖਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਤਰ ਕੇ ਵਾਹਿਗੁਰੂ ਪ੍ਰਤਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਤਿਆਵੈ ਜੇ ਤੇ ਆਮ ਦਾ ਸਰਕਾਰ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆ ਦੇ ਦੇ ਫਤਿਹ ਬਿਰਦ ਕੀ ਬੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲ ਜੀ ਦੇਵ ਸਿੱਖਾਂ ਨੂੰ ਸਿੱਖੀ ਦਾਣ ਕੇ ਇਸ ਦਾਣ ਰਹਿ ਦਾਣ ਵਿਵੇਕ ਦਾਣ ਵਿਸਾਹ ਦਾਣ ਪ੍ਰੋਸਾਦਾਣ ਦਾਨ ਸਰਦਾਨ ਨਾਮ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾ ਚੌਂ ਇညာ ਚੰਡੇ ਵੰਗੇ ਯੁਗੋ ਯੁਗਿਆ ਟਲ ਧਰਮ ਕਾ ਯਾਕਰ ਬੁਲੋ ਜੀ ਸਿਖਾਂ ਦਾ ਮੰਨਿਵਾ ਮਤਿ ਉੱਚੀ ਮਤ ਪੱਤਿ ਰੱਖੀ ਆਪ ਬਾਹੀ ਗੁਰੂ ਜੀ ਹੇ ਆਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜਿਉ ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦਿਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜਿਨੂੰ ਬਖਸ਼ੋ ਹੇ ਨਿਮਾਣਿਆ ਦੇ ਮਾ ਨੇ ਤਾਂ ਨੇ ਆਂਦੇ ਤਾਂ ਨੇ ਓਟਿਆਂ ਦੀਓ ਪਤਿਸ ਪਾਵਨ ਕਿਰਪਾ ਨਿਦਾਨ ਪਤਵਸ਼ੁਲ ਜੁਗੋ ਯੋਗਿਆਤਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਮੋਹ ਸੰਗਤ ਵੱਲੋਂ ਅਰਦਾਸ ਬੇਂਤੀ ਹੈ ਜੀ ਚਾਰ ਪਹਿਰ ਰਹਿਨ ਆਪ ਜੀਆਂ ਦੇ ਬਾਣੇ ਅੰਦਰ ਬਤੀਤ ਹੋਈ ਹੈ ਕੋਟਾਨ ਕੋਟ ਸ਼ੁਕਰਾਨ ਹੈ ਜੀ ਚਾਰ ਪਹਿਰ ਜੋ ਦਿਨ ਆਇਆ ਆਪ ਜੀਆਂ ਦੇ ਬਾਣੇ ਅੰਦਰ ਬਤੀਤ ਕਰਵਾ ਲੈਣਾ ਜੀ ਇਸ ਸਮੇਂ ਧੰਤ ਧੰ ਅਵਰ ਸ਼ਰੀਰ ਬਾਬਾ ਦੀਪ ਸਿੰਘ ਜੀ ਨਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਗ ਸਾਹਿਬ ਜੀ ਵਿਖੇ ਪਾਵਨ ਪਵਿੱਤਰ ਦਰਗਹ ਅੰਦਰਾਪ ਜੀਆਂ ਦੇ ਸੋਹਣੇ ਸੰਗਾਸਨ ਤਿਆਰ ਹਨ ਸਮੂਹ ਸੰਗਤਾਂ ਨੂੰ ਪ੍ਰਕਾਸ਼ਮਾਨ ਰੂਪ ਹੋ ਕਰਕੇ دیدار ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਪਵਿੱਤਰ ਉਪਦੇਸ਼ ਦੁਆਰਾ ਨਿਹਾਰ ਨਿਹਾਲ ਕਰੋ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਪੇਡਾਮੰਦਰ ਪ੍ਰਵਾਣ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਦਰਾਂ ਪਰਾਂ ਸਿੱਖੀ ਸਿਦਕ ਭਰੋਸਾ ਨਾਮਦਾਨ ਦੀ ਦਾਤ ਬਖਸ਼ਿਸ਼ ਕਰਦੇ ਹੋਏ ਸ਼ੋਭ ਪਾਵਨਾ ਗੁਰਮਤਮ ਸਾਰ ਪੂਰਨ ਕਰਨੀਆਂ ਜੀ ਏ ਸਮੇਂ ਪ੍ਰਕਾਸ਼ ਅਸਥਾਨ ਲਈ ਚਾਲੇ ਪਾਉਂਦੀ ਆਗਿਆ ਬਖਸ਼ੂ ਰਾਸਤੇ ਵਿਚਾਂ ਸੰਸ ਸਾਹੇ ਹੋਣਾ ਜੀ ਸੇਈ ਪਿਆਰੇ ਮੇਲੋ ਜਿਨ੍ਹਾਂ ਦੇ ਮਿਲਿਆ ਆਪ ਜੀਆ ਦਾ ਨਾਮ ਚੇਤਿਆਵੇ ਨਾਨਕ ਨਾਮ ਚੜਹੀ ਤਾਰ ਤੇਰੇ ਭਾਲੇ ਸਰਬਾ ਸਦਾ ਪੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ <laughs> ਸੋਨਿਹਾਰ you. <laughs>